ਤਾਂ ਗਾਇਸ, ਅਸੀਂ pvr ਆ ਗਏ ਸੀਗੇ। pvr ਆਉਣ ਤੋਂ ਬਾਅਦ ਫਿਰ ਅਸੀਂ ਗਏ ਸੀਗੇ ਪੂਲ 'ਚ ਨਹਾਉਣ ਲਈ, ਅਤੇ ਫਿਰ ਘਰ ਆਉਣ ਤੋਂ ਬਾਅਦ ਸਾਨੂੰ ਇੱਕ ਆਹ ਆ ਗਿਆ ਸੀਗਾ ਪਾਰਸਲ, ਤਾਂ ਫਿਰ ਉਹ ਅਨਬੋਕਸ ਕੀਤਾ ਸੀਗਾ।
ਕਰੀ ਜਾਓ ਜਿਹੜਾ ਕੁਛ ਹੁੰਦਾ ਉਹੀ। ਇੱਕ ਵਾਰੀ ਫਿਰ ਤੋਂ ਸਵਾਗਤ JATT BRAND ਦੀ ਘੈਂਟ ਜੇ ਵਲੋਗ ਦੇ ਵਿੱਚ। ਇਹ ਹੈ ਜੀ ਡੇ ਪੱਚੀ ਵਲੋਗ ਦਾ। ਤੇ ਹੁਣ ਅਸੀਂ ਨੇ ਬਸ ਅੱਜ ਸਾਰੇ ਦੋਸਤਾਂ ਨੇ ਮਿਲ ਕੇ ਪਲਾਨ ਬਣਾਇਆ ਕਿ ਅਸੀਂ ਸਾਰੇ ਜਾਵਾਂਗੇ ਵੀ ਉਹ pvr ਫਿਲਮ ਦੇਖਣ। ਫਿਲਮ ਕਿਹੜੀ ਆ, ਉਹ ਤੁਹਾਨੂੰ ਉੱਥੇ ਜਾ ਕੇ ਦੱਸੂਏ। ਤਾਂ ਹੁਣ ਤੁਸੀਂ ਵਲੋਗ ਨੂੰ ਬਣੇ ਰਹੋ ਤੇ ਹੁਣ ਆਪਾਂ ਕਰਦੇ ਹਾਂ ਵਲੋਗ ਸਟਾਰਟ। ਤੇ ਬਸ ਮੈਂ ਹੁਣ ਨਹਾ ਨੂਹ ਕੇ ਰੈਡੀ ਹੋ ਜਾਵਾਂ, ਤੇ ਮੇਰੇ ਦੋਸਤਾਂ ਨੇ ਬਸ ਹੁਣ ਘੰਟੇ ਬਾਅਦ ਆਏ ਨੇ, ਤਾਂ ਹੁਣ ਆਪਾਂ ਚੱਲਦੇ ਹਾਂ। ਤਾਂ ਗਾਇਸ, ਹੁਣ ਮੈਂ ਆਪਣਾ ਰੈਡੀ ਹੋ ਗਿਆ ਸੀਗਾ, ਬਸ ਦੋਸਤਾਂ ਨਾਲ ਹੁਣ ਜਾਣ ਲੱਗੇ ਸੀਗੇ। ਤਾਂ ਤੁਸੀਂ ਦੇਖੋ, ਇੱਕ ਵਾਰੀ ਮੈਂ ਰੈਡੀ ਹੋ ਗਿਆ ਤੇ ਹੁਣ ਉਹ ਜਦ ਆਉਂਗੇ ਫਿਰ ਆਪਾਂ ਚੱਲਦੇ ਹਾਂ। ਤਾਂ ਹੁਣ
ਤਾਂ ਗਾਇਸ, ਹੁਣ ਅਸੀਂ ਆ ਗਏ ਸੀਗੇ pvr, ਪਰ ਉੱਥੇ ਮੂਵੀ ਲੱਗੀ ਨਹੀਂ ਸੀਗੀ। ਅਸੀਂ ਨੇ ਦੇਖਿਆ ਸੀ ਵੀ pvr 'ਚ ਮੂਵੀ ਹੋਊਗੀ, ਪਰ ਉੱਥੇ ਲੱਗੀ ਨਹੀਂ, ਤਾਂ ਫਿਰ ਅਸੀਂ ਪੂਲ 'ਚ ਆ ਗਏ ਸੀਗੇ ਨਹਾਉਣ ਲਈ। ਤਾਂ ਗਾਇਸ, ਇੱਕ ਮੈਂ ਬਣਾਇਆ ਸੀਗਾ ਕਲੋਥ, ਤਾਂ ਥੋੜ੍ਹਾ ਜਿਹਾ ਡਿਜ਼ਾਈਨ ਵਾਲਾ ਮੀਸ਼ੋ ਤੋਂ ਮੰਗਵਾਇਆ ਸੀਗਾ। ਤਾਂ ਹੁਣ ਤੁਸੀਂ ਉਹ ਦੇਖਿਓ, ਉਹ ਮੈਂ ਔਡਰ ਕੀਤੀ ਚਾਰ ਪੰਜ ਦਿਨ ਪਹਿਲਾਂ, ਅਤੇ ਹੁਣ ਆਪਾਂ ਨੂੰ ਆ ਗਿਆ ਸੀਗਾ। ਅਤੇ ਆਹ ਦੇਖੋ ਤੁਸੀਂ, ਆਹ ਇਹਦੀਆਂ ਸੂਈਆਂ ਸੀਗੀਆਂ ਅਤੇ ਆਹ ਰਿਹਾ ਕਲੋਥ। ਅਤੇ ਤੁਸੀਂ ਦੇਖੋ, ਇਹ ਨਾਲ ਆਪਾਂ ਨੂੰ ਹਾਰਟ ਵੀ ਬਹੁਤ ਜ਼ਿਆਦਾ ਮਿਲੇ ਸੀਗੇ। ਅਤੇ ਇਹ ਤੁਹਾਨੂੰ ਸਾਰਾ ਅਸੈਂਬਲ ਕਰਕੇ ਬਾਅਦ 'ਚੋਂ ਦਿਖਾਉਂਦੇ ਹਾਂ, ਤਾਂ ਤੁਸੀਂ ਹੁਣ ਵੀਡੀਓ ਦੇਖੀ ਜਾਇਓ। ਤਾਂ ਗਾਇਸ, ਰੈੱਡ ਦਿਲ ਸੀਗੇ ਅਤੇ ਕਲੋਥ ਸੀਗਾ, ਅਤੇ ਫਿਰ ਉਹ ਤੋਂ ਬਾਅਦ ਆਪਣਾ ਛੋਟੇ ਦਿਲ ਸੀਗੇ ਛੋਟੇ, ਅਤੇ ਆਹ ਤਿੰਨ।
ਗਾਇਸ, ਜਿਹੜਾ ਹੁਣ ਟਾਈਮ ਪੀਸ ਆਪਣੇ ਮੰਗਾਇਆ ਸੀਗਾ ਉਹ ਲਾਤਾ ਵਾ, ਦੇਖੋ ਤੁਸੀਂ ਕਿੰਨਾ ਜ਼ਿਆਦਾ ਵਧੀਆ ਲੱਗਦਾ। ਤੇ ਹੁਣ ਮੈਂ ਬਸ ਉੱਥੋਂ ਫਿਲਮ ਤਾਂ ਆਪਾਂ ਨੇ ਦੇਖ ਨਹੀਂ ਹੋਈ ਸੀਗੀ, ਕਿਉਂਕਿ ਉਹ ਹਜੇ ਚੱਲੀ ਨਹੀਂ ਸੀਗੀ, ਪਤਾ ਨਹੀਂ ਉੱਧਰ ਕੀ ਹੋਈ ਸੀ। ਫਿਰ ਅਸੀਂ ਪੂਲ 'ਚ ਚੱਲ ਗਏ ਸੀਗੇ ਨਹਾਉਣ ਲਈ, ਅਤੇ ਫਿਰ ਅਸੀਂ ਉੱਥੇ ਪੂਰਾ ਐਨ ਨਜ਼ਾਰੇ ਨਜ਼ੂਰੇ ਪਾਈ, ਖੱਪ ਖੁੱਪ ਪਾਈ ਪੂਰੀ ਅਸੀਂ ਨੇ। ਫਿਰ ਉਹ ਤੋਂ ਬਾਅਦ ਅਸੀਂ ਨੇ ਖਾਣ ਖੂਣ ਚੱਲ ਗਏ ਸੀਗੇ ਉਹ। ਫਿਰ ਉਹ ਤੋਂ ਬਾਅਦ ਘਰ ਆ ਗਏ ਸੀਗੇ। ਅਤੇ ਫਿਰ ਹੁਣ ਹੁਣ ਖੇਡਣ ਤੋਂ ਬਾਅਦ ਅਤੇ ਫਿਰ ਆਹ ਜਾਨੂੰ ਆ ਗਿਆ ਸੀਗਾ ਔਡਰ, ਅਤੇ ਇਹ ਫਿਰ ਮੈਂ ਫਿਰ ਖੋਲ੍ਹ ਕੇ ਦੇਖਿਆ ਸੀ। ਅਤੇ ਦੇਖੋ ਹੁਣ ਤੁਸੀਂ ਕਿੰਨਾ ਵਧੀਆ ਲੱਗਦਾ ਇਹ। ਅਤੇ ਹੁਣ ਇਹ ਤੋਂ ਬਾਅਦ ਜਾਣਾ ਆਪਾਂ ਨੇ ਘੁੰਮਣ, ਤਾਂ ਉਹ ਵੀ ਤੁਹਾਨੂੰ ਦਿਖਾਉਂਗੇ। ਤਾਂ ਹੁਣ ਆਪਾਂ ਚੱਲਦੇ ਹਾਂ ਫਿਰ, ਤਾਂ ਚਲੋ। ਗਾਇਸ, ਮੈਂ ਹੁਣ ਆਇਆ ਸੀਗਾ ਸਿਮਰ ਕੋਲ, ਅਤੇ ਆਹ ਬਣਾਉਣ ਲੱਗਿਆ ਹੋਇਆ। ਕੀ ਹੈ ਇਹਦਾ ਨਾਮ ਓਏ?
ਇਨਾਜ਼ੁਮਾ ਇਲੈਵਨ।
ਥੋੜ੍ਹਾ ਉੱਚੀ।
ਇਨਾਜ਼ੁਮਾ ਇਲੈਵਨ।
ਇਨਾਜ਼ੂਮਾ ਇਲੈਵਨ।
ਬੰਦੇ ਦਾ ਨਾਮ ਨਹੀਂ ਆ, ਐਨੀਮੇ ਦਾ ਨਾਮ।
ਪਤਾ ਮੈਂ ਜਿਹੜਾ ਬੰਦੇ ਦਾ ਕਹਤਾ। ਇੱਥੇ ਜੀ ਫੋਨ 'ਚੋਂ ਚਾੜਨ ਲੱਗਿਆ ਹੋਇਆ ਇਹਦੇ ਵਿੱਚ। ਵਿਚਾਰਾ ਬਹੁਤ ਹੀ ਮਿਹਨਤ ਕਰ ਰਿਹਾ, ਦੋ ਸਾਲ ਤੋਂ ਮਿਹਨਤ ਕਰ ਰਿਹਾ, ਹੁਣ ਜਾ ਕੇ ਬਣਿਆ ਵਿਚਾਰਾ ਉਹਦੇ।
ਇੱਕ ਦਿਨ ਤੋਂ, ਦੋ ਸਾਲ ਤੋਂ।
ਉਹ ਇੱਕ ਦਿਨ 'ਚ ਮੁੰਡਾ ਇੰਨਾ ਬਣਾ ਲੈਂਦਾ। ਬੜੀ ਪ੍ਰੈਕਟਿਸ ਕੀਤੀ ਹੈ ਕਹਿੰਦੇ ਮੁੰਡੇ ਨੇ, ਹਨਾ ਵੀ?
ਆਹ ਕੀ ਖੋਲ੍ਹਿਆ ਓਏ? ਬੜੀਆਂ ਟਰਾਈਆਂ ਲੱਗੀਆਂ ਹੋਈਆਂ। ਚਲੋ ਯਾਰ, ਫਿਰ ਇਹ ਤੋਂ ਬਾਅਦ ਆਪਾਂ ਚੱਲਦੇ ਹਾਂ ਜਿੱਥੇ ਜਾਣਾ ਆਪਾਂ ਨੇ, ਕਲੋਨੀ 'ਚ ਘੁੰਮਣ, ਤਾਂ ਫਿਰ ਉੱਥੇ ਵੀ ਚੱਲਦੇ ਹਾਂ।
ਕਲੋਨੀ
ਤਾਂ ਹੁਣ ਚਲੋ।
ਵੀ ਇੱਕ ਵਾਰ ਲਿਆ ਦੇ ਮੈਨੂੰ ਕੱਲਾ, ਇਹ ਪੂਰੀ ਪਾਰਟੀ ਚੱਕ ਲਈ ਗੁਬਾਰਿਆਂ ਦੀ।
ਤਾਂ ਗਾਈਸ, ਹੁਣ ਅਸੀਂ ਆਏ ਸੀਗੇ ਕਲੋਨੀ 'ਚ, ਆਏ ਤਾਂ ਚੱਦੇ ਦੇ ਸੀਗੇ, ਵਲੋਗ ਹੀ ਬਣਾਉਣਾ ਭੁੱਲ ਗਏ ਸੀ। ਲਾਈਟਾਂ ਲੁੱਟਾਂ ਚੱਲ ਪਈਆਂ ਸੀ ਪਿੱਛੇ ਤੋਂ ਦੇਣਾ। ਅੱਜ ਦਾ ਵਲੋਗ, ਜੇ ਵਲੋਗ ਵਧੀਆ ਹੋਏ ਤਾਂ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਅੱਗੇ ਤੋਂ ਅੱਗੇ ਮੇਰੀ ਹੋਰ ਇਹੋ ਜਿਹੀ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦਾ ਤੁਹਾਨੂੰ ਨੈਕਸਟ ਵਲੋਗ, ਤਦ ਤੱਕ ਲਈ thanks for watching.